ਟਾਈਮ ਤੇ ਵਾਹਵਾ ਹੀ ਹੋ ਗਿਆ।
ਸਿਮਰਨ, ਨੀ ਸਿਮਰਨ, ਕਿੱਥੇ ਆ?
ਹਾਂਜੀ।
ਨੀ ਵੇਖ ਕਿੰਨਾ ਟਾਈਮ ਹੋ ਗਿਆ ਤੇ ਜਸਬੀਰ ਨੇ ਆਉਣਾ ਸੀ, ਅਜੇ ਤੱਕ ਆਈ ਨਹੀਂ ਉਹ ਤੇ।
ਆਂਦੀ ਵੀ ਏ, ਮੇਰੇ ਫੋਨ ਤੇ ਗੱਲ ਹੋ ਗਈ ਉਹਦੇ ਨਾਲ।
ਆਇਆ ਫੋਨ ਉਹਦਾ?
ਹਾਂ, ਤੇ ਕਹਿੰਦੀ ਬਸ ਮੈਂ ਪਹੁੰਚ ਚਲੀ ਆ, ਤੁਹਾਡੀ ਕਲੋਨੀ ਚ ਆ ਗਈ ਹੂੰ।
ਚੱਲ ਠੀਕ ਹੈ। ਕੁਛ ਹੈਗਾ ਬਣਿਆ ਬਣਿਆ ਖਾਣ ਨੂੰ, ਜਿਹਨੂੰ ਭੁੱਖ ਲੱਗੀ ਹੋਈ ਤੇ?
ਸਭ ਕੁਛ ਹੈਗਾ, ਨਾ ਵੀ ਬਣਿਆ ਹੋਵੇ ਉਹਨੇ ਤਾਂ ਵੀ ਬਣਵਾ ਲੈਣਾ।
ਚੱਲ ਠੀਕ। ਚੱਲ ਕੋਈ ਨਹੀਂ, ਰਿਸ਼ਤਾ ਲੈ ਕੇ ਆਉਣ ਡਈ ਹੈ ਨਾ, ਵੇਖ ਪੁੱਛ ਦੱਸ ਕੇ ਨਾ ਚੰਗੀ ਥਾਂ ਤੇ ਰਿਸ਼ਤਾ ਕਰਨਾ। ਉਹਨੂੰ ਵੀ ਕਹਿਣਾ ਵਧੀਆ ਰਿਸ਼ਤਾ ਕਰਾਈ, ਸਾਡੀ ਧੀ ਕੱਲੀ ਕੱਲੀ ਆ।
ਮੇਰੀ ਗੱਲ ਸੁਣੋ, ਇਹ ਸਾਰੀਆਂ ਗੱਲਾਂ ਤੁਸੀਂ ਖੋਲ੍ਹਨੀਆਂ ਜੀ,
ਲੈ, ਮੈਂ ਖੋਲਣੀਆਂ ਵਾ, ਵੱਡੇ ਦੀ ਨਹੀਂ ਗੱਲ ਹੁੰਦੀ, ਤੂੰ ਉਹਦੀ ਮਾਂ ਨਹੀਂ ਆ?
ਤੁਸੀਂ ਵੱਡੇ ਜੇ, ਸਾਰੀ ਗੱਲ ਕਰ ਸਕਦੇ ਜੇ, ਪਰ ਜੋ ਗੱਲ ਤੁਸੀਂ ਕਰ ਲੈਣੀ ਹੈ ਨਾ, ਉਹ ਤੁਹਾਡੇ ਕੋਲ ਮੂੰਹ ਹੀ ਸਜਦੀ ਏ।
ਅਹੇ ਕੋਈ ਗੱਲ ਦਾ ਮੈਨੂੰ ਨਹੀਂ ਚੇਤਾ ਰਹੂ ਤੇ ਤੂੰ ਬੋਲ ਤੇ ਪਏਂਗੀ।
ਆਹੋ, ਮੈਂ ਬੋਲ ਪਾਂਗੀ, ਪਰ ਤੁਸੀਂ ਮੇਰੀ ਗੱਲ ਸੁਣੋ, ਸਾਰਿਆਂ ਨੂੰ ਪੁੱਛੇ ਜੇ ਮੁੰਡਾ ਕੀ ਕਰਦਾ, ਕੀ ਨਹੀਂ ਕਰਦਾ, ਕਿੰਨਾ ਪੜ੍ਹਿਆ, ਵਰਤਨ ਵਰਤਾਨ ਦੀ ਅਕਲ ਹੈਗੀ ਕਿ ਨਹੀਂ, ਇਹ ਸਾਰਾ ਤੁਸੀਂ ਖੋਜ ਖਬਰ ਕੱਢਣੀ ਜੀ।
ਆਹੋ। ਆਹੋ, ਇਸੇ ਕਰਕੇ ਮੈਂ ਪਹਿਲੋਂ ਤੈਨੂੰ ਦੱਸ ਦਿੱਤਾ ਵਾ।
ਆ ਜਾ, ਆ ਜਾ, ਆ ਜਾ ਜਸਵੀਰ, ਆ ਜਾ।
ਆ ਗਈ ਆ।
ਨੀ ਤੁਸੀਂ ਤਾਂ ਨਾ ਆੜੀ ਤੀਜੀ ਅੱਖ ਲਵਾਈ ਜੇ ਨਾ, ਇਹਦਾ ਬੜਾ ਘਾਟਾ ਮੈਨੂੰ ਆ, ਤੁਹਾਨੂੰ
ਲੈ
ਤੈਨੂੰ ਹੀ ਉਡੀਕ, ਤੈਨੂੰ ਹੀ
ਪਹਿਲਾਂ ਹੀ ਪਤਾ ਲੱਗ ਜਾਂਦਾ।
ਨਾ ਤੂੰ ਲੁਕ ਲੁਕ ਕੇ ਆਉਣ ਡਈ ਆ ਵੀ ਮੈਂ ਦੱਸਾਂ ਹੀ ਨਾ ਤੇ ਚਲੀ ਜਾਵਾਂ।
ਉਡੀਕਦੇ ਪਏ ਸੀ। ਚਲੋ
ਨੀ ਭੈਣੇ,
ਇੱਥੋਂ ਹੀ ਵੇਖ ਲਿਆ ਮੈਂ ਤੈਨੂੰ।
ਨੀ ਭੈਣੇ, ਮੈਂ ਤਾਂ ਇਹ ਸੋਚਣ ਡਈ ਸੀ ਕਿ ਕਿਤੇ ਮੇਰੀਆਂ ਭੈਣਾਂ ਚੁਗਲੀਆਂ ਕਰਨ ਡਈਆਂ ਹੋਣੀਆਂ।
ਆ
ਚੁਗਲੀਆਂ ਕੀ, ਤੂੰ ਕਹਿੰਦੀ ਨਾ ਤੀਜੀ ਅੱਖ, ਸਾਡੇ ਤੇ ਤਾਂ ਕਬਾੜੀਆ ਵੀ ਲੰਘੇ ਨਾ ਤੇ ਉਹ ਵੀ ਸਾਨੂੰ ਪਤਾ ਲੱਗ ਜਾਂਦਾ।
ਨੀ ਤੁਹਾਡੀ ਤਾਂ ਪੱਕੀ ਜਗ੍ਹਾ। ਨੀ ਜਦੋਂ ਮੈਂ ਫੋਨ ਕਰਾਂ ਆ, ਤੁਸੀਂ ਕਹੋਗੇ ਕੈਮਰੇ ਦੇ ਅੱਗੇ ਬੈਠੀਆਂ ਆਪਾਂ।
ਕੀ ਕਰੀਏ, ਮਾਹੌਲ ਹੀ ਐਵੇਂ ਦਾ ਹੋ ਗਿਆ ਵੀ ਹਰ ਟਾਈਮ ਧਿਆਨ ਰੱਖਣਾ ਪੈਂਦਾ।
ਹਾਂ ਤੇ
ਬਾਰ ਬਾਰ ਉੱਠ ਕੇ ਬਾਹਰ ਨਹੀਂ ਨਾ ਜਾਇਆ ਜਾਂਦਾ, ਆਪਣਾ ਅੰਦਰੇ ਬਿਠੀਆਂ ਰਹਿੰਦੀਆਂ, ਵੇਂਦੀਆਂ ਰਹਿੰਦੀਆਂ ਕਿਹੜਾ ਆ ਗਿਆ ਈ, ਕਿਹੜਾ ਚਲਾ ਗਿਆ ਈ।
ਉਹ ਤਾਂ ਹੈਗਾ ਹੀ ਆ।
ਸਹੀ,
ਭਾਜੀ ਹੁਣੇ ਸਾਰੇ ਕੰਮਾਂ ਕਾਰਾਂ ਤੇ ਚਲ ਜਾਂਦੇ ਆ, ਆ ਬੱਚੇ ਕਾਲਜ ਚਲ ਜਾਂਦੇ ਆ ਤੇ ਮੇਰੀਆਂ ਭੈਣਾਂ ਵਿਹਲੀਆਂ।
ਆ ਚੱਲ ਹੁਣ ਤੂੰ ਸੁਣਾ, ਪਾਣੀ ਲਿਆਵਾਂ?
ਨੀ ਪਾਣੀ ਦੀ ਕੋਈ ਗੱਲ ਨਹੀਂ। ਵੈਸੇ ਇੱਕ ਗੱਲ ਜੇ ਆ, ਜਿਹੜੀ ਤੁਸੀਂ ਮੈਨੂੰ ਮੱਤ ਦਿੱਤੀ ਹੈ ਨਾ, ਮੈਂ ਉਸੇ ਮੱਤ ਤੇ ਚੱਲਣ ਡਈ ਆ। ਜਿਸ ਤਰ੍ਹਾਂ ਤੁਹਾਡਾ ਦਰਾਣੀ ਜਠਾਣੀ ਦਾ ਪਿਆਰ ਹੈ ਨਾ, ਉਸੇ ਤਰ੍ਹਾਂ ਮੇਰਾ ਵੀ ਹੁਣ ਆਪਣੀ ਜਠਾਣੀ ਨਾਲ ਬੜਾ ਪਿਆਰ ਹੋ ਗਿਆ। ਨਹੀਂ ਤਾਂ ਮੈਂ ਤਾਂ ਗੱਲ-ਗੱਲ ਤੇ ਲੜਦੀ ਹੁੰਦੀ ਸੀ ਉਹਦੇ ਨਾਲ।
ਹਾਂ, ਨਹੀਂ ਸਾਡਾ ਤਾਂ ਬੜਾ ਪਿਆਰ ਈ।
ਇਹ ਵੀ ਸ਼ੁਕਰ ਸ਼ੁਕਰ।
ਮੈਂ ਤਾਂ ਸੁਧਰ ਗਈ ਆ। ਭੈਣਾ, ਕੋਈ ਵੀ ਗੱਲ ਹੋਵੇ ਨਾ, ਮੈਂ ਤੁਹਾਡੀ ਦੋਵਾਂ ਦੀ ਉਦਾਹਰਨ ਦਿੰਦੀ ਆ ਕਿ ਵੇਖ ਲਵੋ ਆਹ ਦੋਵਾਂ ਦਰਾਣੀ ਜਠਾਣੀ ਦੀ ਕਿੰਨੀ ਬਣੀ ਆ। ਜੇ ਉਹਦਾ ਬੱਚਾ ਹੈ ਤੇ ਉਹ ਕਹੂਗੀ ਮੇਰਾ ਬੱਚਾ ਹੈ, ਜੇ ਇਹਦਾ ਬੱਚਾ ਉਹ ਕਹੂਗੀ ਮੇਰਾ ਬੱਚਾ ਹੈਗਾ। ਹਜੇ ਕਿ ਤੈਨੂੰ ਓਨੀ ਰਿੰਪੀ ਦੀ ਫਿਕਰ ਨਹੀਂ ਹੈਗੀ ਜਿੰਨੀ ਉਹਨੂੰ ਫਿਕਰ ਆ।
ਸਹੀ ਗੱਲ ਕਹੀ ਹੈ ਜਸਵੀਰ, ਮੈਂ ਤੇ ਖੁਦ ਵੇਖ ਕੇ ਹੈਰਾਨ ਹੁੰਨੀ ਆ ਭਾਈ, ਲੈਣਾ ਦੇਣਾ ਕੀ ਕਰਨਾ, ਆਹ ਚੀਜ਼ ਹੈ ਰਿੰਪੀ ਵਾਸਤੇ ਰੱਖਦੇ ਉਹਦੇ ਵਿਆਹ ਵਾਸਤੇ, ਆਹ ਕੱਪੜਾ ਆਹ ਰਿੰਪੀ ਵਾਸਤੇ ਐਵੇਂ ਦਾ ਖਰੀਦਾਂਗੇ।
ਉਹ ਚਾਅ ਜ਼ਿਆਦਾ।
ਭੈਣ ਜੀ, ਹੁਣ ਤੋਂ ਹੀ ਕਰਾਂਗੇ ਤੇ ਮਸਾਂ ਧੀਆਂ ਦਾ ਪੂਰਾ ਹੁੰਦਾ ਜੇ।
ਸੁਣ ਲੈ।
ਵੈਸੇ ਇੱਕ ਗੱਲ ਆ, ਆ ਜਿਹੜੀ ਤੁਸੀਂ ਰਸਤੇ ਚੱਲਣ ਡਈਆਂ ਨਾ ਦਰਾਣੀ ਜਠਾਣੀ, ਆ ਤੁਹਾਡੇ ਬੱਚਿਆਂ ਨੇ ਗਾਂਹ ਜਾ ਕੇ ਬੜੀ ਸੋਭਾ ਦਿਵਾਣੀ ਸਹੁਰਿਆਂ ਦੇ ਵਿੱਚ। ਜਿਹੜੀਆਂ ਮਾਵਾਂ ਘਰ ਵਿੱਚ ਸਾਂਝੇ ਪਰਿਵਾਰ 'ਚ ਰਹਿੰਦੀਆਂ ਹੋਣ, ਘਰ ਨੂੰ ਇੱਕ ਜੋੜ ਕੇ ਰੱਖਿਆ ਹੋਵੇ, ਉਹ ਧੀਆਂ ਅੱਡ ਕਿਸ ਤਰ੍ਹਾਂ ਜਾ ਕੇ ਹੋ ਸਕਦੀਆਂ?
ਨਹੀਂ, ਉਹ ਕਦੀ ਵੀ ਨਹੀਂ ਹੁੰਦਾ ਇਹੋ ਜਿਹਾ ਕੰਮ, ਕਿਉਂਕਿ ਉਹਨਾਂ ਵੀ ਤਾਂ ਆਪਣੀ ਮਾਵਾਂ ਦੇ ਵੇਖੇ ਹੀ ਚੱਲਣਾ। ਜਿਸ ਤਰ੍ਹਾਂ ਤੁਹਾਡੀਆਂ ਮਾਵਾਂ ਕਰਦੀਆਂ, ਉਸ ਤਰ੍ਹਾਂ ਹੀ ਅਸੀਂ ਰਹਿਣਾ।
ਹਾਂ। ਨਹੀਂ ਨਹੀਂ, ਮੇਰੀ ਗੱਲ ਸੁਣ, ਆਹ ਤੇਰੀ ਮਾਂ ਤੇ ਇੱਕੋ ਗੱਲ ਹੀ ਕਹਿੰਦੀ ਹੁੰਦੀ ਸੀ, ਜਿਹੋ ਜੀ ਕੋਕੋ ਉਹੋ ਜਿਹੇ ਕੋਕੋ ਦੇ ਬੱਚੇ।
ਉਹ ਜੀ ਬੱਚੇ।
ਇਹ ਸਾਰਾ ਕੁਛ ਨਾ ਸਾਨੂੰ ਭੈਣ ਜੀ ਨੇ ਸਿਖਾਇਆ, ਕਿਵੇਂ ਰਹਿਣਾ, ਕਿਵੇਂ ਕਰਨਾ, ਨਹੀਂ ਤੇ ਸਾਨੂੰ ਕਿੱਥੇ ਅਕਲ ਸੀ।
ਹਾਂ। ਚਲੋ ਭੈਣਾ, ਪਰ ਅੱਜ ਕੱਲ ਦਾ ਜਿਹੜਾ ਸਮਾਂ ਹੀ ਨਾ ਉਹ ਬੜਾ, ਅੱਜ ਕੱਲ ਤੇ ਕੁੜੀਆਂ ਆਂਦਿਆਂ ਹੀ ਕਹਿੰਦੀਆਂ ਬਸ ਹਮ ਹੈ ਹਮਾਰੇ ਹੈ ਬਸ।
ਬੱਚੇ ਗੱਲ ਹੀ ਨਹੀਂ ਸੁਣਦੇ Jasbir Kaur, ਮਗਰ ਸਾਡੇ ਬੱਚੇ ਸਾਡੇ ਤੋਂ ਬਿਨਾਂ ਪੁੱਛਿਆ ਚੱਲਦੇ ਨਹੀਂ।
ਸਹੀ ਗੱਲ। ਹਾਂ, ਹਜੇ ਤੱਕ।
ਉਹਨੇ ਇਹਨੂੰ ਨਹੀਂ ਪੁੱਛਣਾ, ਉਹਨੇ ਮੈਨੂੰ ਪੁੱਛਣਾ ਹੀ।
ਅੱਛਾ, ਇੱਕ ਮਿੰਟ।
ਕਿਹਦਾ ਫੋਨ ਹੀ?
ਇੱਕ ਮਿੰਟ। ਹਾਂ ਰਿਧੀ, ਅੱਛਾ ਮੰਮੀ ਨਾ ਲਿਆ ਗੱਲ ਕਰਵਾ। ਹਾਂਜੀ ਹਾਂਜੀ ਮੰਜੂ ਭੈਣ ਜੀ।
ਆ ਗਏ ਕਿਸੇ ਸਹੇਲੀ ਭੈਣ ਦਾ ਫੋਨ।
ਹਾਂਜੀ ਹਾਂਜੀ।
ਹਾਂ।
ਭੈਣ ਜੀ, ਉੱਥੇ ਮੰਦਰ ਹੀ ਤੁਸੀਂ ਕਿਹਾ ਸੀ। ਹਾਂਜੀ, 4 ਵਜੇ ਦਾ ਪ੍ਰੋਗਰਾਮ ਹੈ।
ਲੈ, ਇਹ ਤੇ ਵੇਖਾ ਵਿਖਾਈ ਕਰਾਂਦੀ ਵੀ ਤੇ।
ਬਿਲਕੁਲ ਬਿਲਕੁਲ, 4 ਵਜੇ ਦਾ। ਵੇਖੋ ਭੈਣ ਜੀ, ਤਸੱਲੀ ਆਪਣੀ ਕਰ ਲਿਓ,
ਕੰਮ ਹੀ ਉਹ ਕਰਦੇ ਆ।
ਸਹੀ ਗੱਲ ਜੀ।
ਤਸੱਲੀ ਆਪਣੀ ਕਰ ਲਿਓ। ਉਹਨਾਂ ਵੱਲੋਂ ਤਾਂ ਹਾਂ ਆ। ਉਹ ਕਹਿੰਦੇ ਆ ਕਿ ਜੇ ਸਾਨੂੰ ਕੁੜੀ ਪਸੰਦ ਆ ਗਈ, ਮੁੰਡਾ ਆ ਗਿਆ, ਸਾਰੀ ਗੱਲਬਾਤ ਹੋ ਗਈ ਤੇ ਆਪਾਂ ਨਾਲ ਹੀ ਰੋਕ ਦੇਣਾ। ਨਾ ਨਾ ਭੈਣ ਜੀ, ਆ ਨਵਾਂ ਰਿਵਾਜ ਨਾ ਤੋਰੋ 11 11 ਡੱਬੇ ਦਾ, ਨਾ, ਦੋ ਦੋ ਡੱਬੇ ਦੇ ਦਿਓ। ਨਾ ਭੈਣਾ, ਕੱਲ ਨੂੰ ਕੋਈ ਗੱਲ ਹੋ ਜਾਂਦੀ ਫਿਰ ਤੁਸੀਂ ਕਹੋਗੇ Jasbir Kaur ਨੇ ਸਾਨੂੰ ਫਸਾਤਾ। ਆਪਣੀ ਪਹਿਲਾਂ ਪਰਖੋ ਸਾਰਾ ਕੁਝ। ਠੀਕ ਹੈ, ਚਲੋ ਠੀਕ ਹੈ, 4 ਵਜੇ ਮਿਲਦੇ ਆਪਾਂ ਉੱਥੇ। ਠੀਕ ਹੈ ਠੀਕ ਹੈ। ਉਹ ਮੇਰੀ ਫਿਕਰ ਨਾ ਕਰੋ, ਉਹ ਜੋ ਤੁਹਾਨੂੰ ਚੰਗਾ ਲੱਗੂਗਾ ਦੇ ਦਿਓ। ਉਹ ਮੈਂ ਤਾਂ ਰਿਸ਼ਤੇ ਵੈਸੇ ਸ਼ੌਂਕ ਨੂੰ ਕਰਵਾਨੀ ਆ। ਆ ਜਦੋਂ ਦਾ ਮੈਨੂੰ ਡਾਕਟਰ ਨੇ ਕਿਹਾ ਨਾ ਵੀ ਥੋੜਾ ਫਿਰਿਆ ਤੁਰਿਆ ਕਰ, ਤੇ ਮੈਂ ਕਿਹਾ ਫਿਰਨਾ ਤੁਰਨਾ ਕੀ ਹੈ, ਚੱਲ ਰਿਸ਼ਤਾ ਹੀ ਕਰਵਾਈ ਜਾਂਦੇ ਆ।
ਜ਼ਿਆਦਾ ਹੀ ਫਿਰਨ ਲੱਗ ਪਈ।
ਚੱਲ ਠੀਕ ਆ, ਸ਼ਾਮ ਨੂੰ ਮਿਲਦੀ ਮੈਂ ਤੁਹਾਨੂੰ। ਠੀਕ ਹੈ ਠੀਕ ਹੈ, ਓਕੇ ਓਕੇ।
ਨਾ ਤੂੰ ਕੁਛ ਜ਼ਿਆਦਾ ਤੇ ਨਹੀਂ ਫਿਰਨ ਲੱਗ ਪਈ ਹੈ?
ਭੈਣਾ, ਕਰਨਾ ਕੀ ਹੁੰਦਾ ਆ, ਘਰ ਬੈਠੀ ਦਾ ਵਿਹਲੀ ਦਾ ਵੇਖ ਲਾ ਕੀ ਹਾਲ, ਵੇਟ ਹੀ ਵਧੀ ਜਾਂਦਾ ਸੀ। ਅੱਛਾ ਮੇਰੀ ਗੱਲ ਸੁਣੋ, ਜਿਹੜੇ ਕੰਮ ਵਾਸਤੇ ਮੈਂ ਤੁਹਾਨੂੰ ਰਾਤੀ ਫੋਨ ਕੀਤਾ ਸੀ, ਮੁੰਡਾ ਇੱਕ ਹੈਗਾ ਜੇ।
ਤੇ ਵਿਖਾ।
ਬੜਾ ਵਧੀਆ ਜੇ, ਦੋ ਭਰਾ ਜੇ, ਕਰਿਆਨੇ ਦੀ ਦੁਕਾਨ ਬਹੁਤ ਵੱਡੀ ਹੈ ਉਹਨਾਂ ਦੀ ਆਪਣੇ ਮੁਹੱਲੇ 'ਚ ਹੀ।
ਅੱਛਾ।
ਬਹੁਤ ਵੱਡਾ ਕੰਮ ਹੈਗਾ। ਪਿਓ ਦਾ ਆਪਣਾ, ਪਿਓ ਦੀ ਸ਼ਹਿਰ ਵਿੱਚ ਦੁਕਾਨ ਹੈ ਤੇ ਛੋਟੇ ਭਰਾ ਨੇ ਅੱਜ ਕੱਲ ਦੁੱਧ ਪੈਕਟਾਂ 'ਚ ਆਂਦਾ ਹੈ, ਉਹਨਾਂ ਦਾ ਕੀ ਕਹਿੰਦੇ ਆ ਲਈ ਹੋਈ ਆ, ਜੋ ਵੀ ਮੈਨੂੰ ਨਾਂ ਨਹੀਂ ਲੈਣਾ ਆਂਦਾ। ਠੀਕ ਆ, ਡਿਸਟ੍ਰੀਬਿਊਟ, ਪਤਾ ਨਹੀਂ ਡਿਸਟ੍ਰੀਬਿਊਟਰ ਕੇ ਜੋ ਵੀ ਆ।
ਆਹੋ, ਮੈਂ ਸਮਝ ਗਈ ਤੇਰੀ ਗੱਲ। ਸੁਣਾ ਤੂੰ ਅੱਗੇ।
ਠੀਕ ਆ, ਉਹ ਲਈ ਕਮਾਈ, ਮਾਂ ਉਹਨਾਂ ਦੀ ਟੀਚਰ ਹੈ ਸਰਕਾਰੀ, ਸਰਕਾਰੀ ਟੀਚਰ ਆ ਤੇ ਬਾਕੀ ਬੰਦੇ ਵੈਸ਼ਨੋ ਆ, ਭਲੇ ਮਾਨਸ ਬੰਦੇ ਆ, ਕੋਈ ਐਬ ਨਹੀਂ ਉਹਨਾਂ ਨੂੰ ਹੈਗਾ। ਵੱਡੀ ਦੁਕਾਨ ਤੇ ਵੀ ਤਿੰਨ ਚਾਰ ਬੰਦੇ ਰੱਖੇ ਆ। ਆ ਮੁੰਡੇ ਨੇ ਜਿਹੜੀ ਮਹੱਲੇ 'ਚ ਦੁਕਾਨ ਹੈ, ਉੱਥੇ ਵੀ ਚਾਰ ਪੰਜ ਬੰਦੇ ਰੱਖੇ।
ਨਹੀਂ ਤੂੰ ਸਾਰੀਆਂ ਗੱਲਾਂ ਛੱਡ, ਤੂੰ ਮੁੰਡੇ ਦੀ ਫੋਟੋ ਹੈਗੀ ਤੇ ਵਿਖਾ।
ਆ ਵੇਖ।
ਗੱਲਾਂ ਕਰੀ ਜਾਨੀ ਹੈਗੀ।
ਆ ਭੈਣ ਹੈਗੀ ਆ ਤੇ ਭੈਣ ਉਹਨਾਂ ਦੀ ਫੋਰਨ 'ਚ ਆ। ਆ ਵੇਖ, ਮੁੰਡਾ ਵੇਖ।
ਅੱਛਾ।
ਮੁੰਡਾ ਤੇ ਸੋਹਣਾ ਹੈ।
ਵੇਖੋ ਵੇਖੋ, ਫੜ ਕੇ ਵੇਖੋ।
ਨਹੀਂ, ਮੁੰਡੇ ਦੇਖਦਾ ਬਾਊ ਇੱਥੇ ਹੀ ਦਿਸਣ ਡਿਆ।
ਵੇਖ।
ਵੇਖ ਪਰਖ ਕਰ ਲੈਣੀ ਸੀ ਚੰਗੀ ਤਰ੍ਹਾਂ ਬਾਊ।
ਲੈ ਭੈਣੇ, ਵੇਖ ਪਰਖ ਕਾਹਦੀ ਕਰਨੀ ਆ? ਆ ਮੁੰਡਾ ਤਾਂ ਜਦੋਂ ਵੀ ਗਲੀ 'ਚ ਨਿਕਲਦਾ ਨਾ, ਇਹ ਸਾਰਿਆਂ ਨੂੰ ਮੱਥਾ ਟੇਕਦਾ, ਨਮਸਤੇ ਆਂਟੀ ਜੀ, ਸਤਿ ਸ਼੍ਰੀ ਅਕਾਲ ਆਂਟੀ ਜੀ। ਫਿਰ ਵੈਸ਼ਨੋ, ਕਦੀ ਕੋਈ ਫਾਲਤੂ ਗੱਲ ਨਹੀਂ ਕਦੀ ਬੱਚੇ ਨੇ ਕੀਤੀ ਹੈਗੀ, ਹਮੇਸ਼ਾ ਆਪਣੇ ਘਰ ਹੀ ਰਹਿੰਦਾ ਹੈਗਾ। ਤੇ ਮੈਂ ਫਿਰ ਸੋਚਿਆ ਕਿ ਮੈਂ ਕਿਉਂ ਨਾ ਆਪਣੀ ਰਿੰਪੀ ਦਾ ਰਿਸ਼ਤਾ ਕਰਵਾ ਦੇਵਾਂ। ਭੈਣ ਜੀ, ਬੜੇ ਜਾਣੇ ਕਹਿੰਦੇ ਪਏ ਆ ਕਿ ਇਸ ਮੁੰਡੇ ਦਾ ਰਿਸ਼ਤਾ ਸਾਡੀ ਕੁੜੀ ਨਾਲ ਕਰਵਾ ਦਿਓ, ਪਰ ਪਹਿਲ ਮੈਂ ਕਿਹਾ ਵੀ ਤੁਹਾਨੂੰ ਦੇਣੀ ਆ। ਆ ਸਾਡੇ ਨਾਲ ਦੇ ਗਵਾਂਢੀ ਨਾ, ਉਹ ਵੀ ਆਪਣੀ ਭਣੇਵੀਂ ਦਾ ਰਿਸ਼ਤਾ ਕਰਵਾਉਣ ਡਏ ਸੀ, ਤੇ ਮੈਂ ਕਿਹਾ ਚਲੋ ਪਹਿਲਾਂ ਮੈਂ ਉਹਨਾਂ ਨੂੰ ਪੁੱਛ ਲਵਾਂ। ਤੁਸੀਂ ਇਸ ਤਰ੍ਹਾਂ ਕਰੋ, ਮੈਂ ਫੋਟੋ ਤੁਹਾਡੇ ਮੋਬਾਈਲ ਤੇ ਸੈਂਡ ਕਰ ਦਿੰਦੀ ਆ ਤੇ ਤੁਸੀਂ ਵੀਰ ਉਹਨਾਂ ਨਾਲ ਗੱਲ ਕਰ ਲਿਓ, ਜਿਸ ਤਰ੍ਹਾਂ ਕਹਿਣਗੇ ਉਸ ਤਰ੍ਹਾਂ ਕਰਾਂਗੇ।
ਦੱਸੋ।
ਉਹਨਾਂ ਨੇ ਇੱਥੋਂ ਤੱਕ ਕਿਹਾ ਹੈਗਾ ਏ ਕਿ ਸਾਨੂੰ ਕੋਈ ਚੀਜ਼ ਨਹੀਂ ਚਾਹੀਦੀ, ਸਿਰਫ ਸਾਨੂੰ ਦੋ ਕੱਪੜਿਆਂ 'ਚ ਧੀ ਚਾਹੀਦੀ। ਨਾਲੇ ਭੈਣ ਜੀ, ਉਹਨਾਂ ਦੀ ਕਿਹੜੀ ਭੈਣ ਹੈਗੀ ਕੋਈ?
ਤੇ ਮੇਰੀ ਸੁਣ ਗੱਲ, ਸਾਨੂੰ ਕੋਈ ਉਹੋ ਜਿਹਾ ਉੱਭੜ ਰਿਸ਼ਤਾ ਨਾ ਪਾਵੀਂ, ਮਿਲਣ ਵਰਤਨ ਵਾਲਾ ਰਿਸ਼ਤਾ ਹੋਵੇ, ਮਾਂ ਪਿਓ ਸਹੀ ਹੋਣ।
ਭੈਣ ਜੀ, ਸਾਰਾ ਹੀ ਪਰਿਵਾਰ ਸਹੀ ਹੈ, ਆਪਾਂ ਜਾਣਦੇ ਉਹਨਾਂ ਨੂੰ, ਕਦੀ ਉਸ ਬੱਚਿਆਂ ਦੀ ਆਵਾਜ਼ ਤੱਕ ਨਹੀਂ ਆਈ ਹੈਗੀ, ਮਸਤ ਰਹਿੰਦੇ ਬਸ ਆਪਣੇ 'ਚ ਹੀ।
ਚੱਲ ਕੋਈ ਗੱਲ ਨਹੀਂ, ਮੈਂ ਤੇਰਾ ਭਰਾ ਆਉਂਦਾ ਨਾ, ਉਹਦੇ ਨਾਲ ਗੱਲ ਕਰਦੀ ਆ।
ਹਾਂ। ਠੀਕ ਹੈ। ਤੇ
ਤੇ ਵੇਖ ਪਰਖ ਕੇ ਨਾ ਫਿਰ ਮੈਂ ਤੈਨੂੰ ਦੱਸੂਗੀ।
ਹਾਂ, ਠੀਕ।
ਹਾਂ, ਬਾਕੀ ਜਸਵੀਰ, ਗਰੰਟੀ ਤੇਰੀ ਆ।
ਲੈ ਭੈਣੇ।
ਅਸੀਂ ਤੈਨੂੰ ਫੜਨਾ ਹੀ, ਕੋਈ ਗੱਲ ਹੋ ਗਈ ਤੇ।
ਇਹ ਧੀ ਸਾਡੀ ਨਹੀਂ, ਇਹ ਤੇਰੀ ਵੀ ਆ।
ਭੈਣੇ ਵੇਖ, ਜੇ ਚੰਗਾ ਰਿਸ਼ਤਾ ਤੇ ਮੈਂ ਤੁਹਾਡੇ ਨਾਲ ਕਰਵਾਉਣ ਡਈ, ਮੈਂ ਤਾਂ ਕਦੀ ਬਾਹਰ ਕਦੀ ਮਾੜੇ ਰਿਸ਼ਤੇ ਨਹੀਂ ਕਰਵਾਏ, ਤੇ ਤੁਹਾਨੂੰ ਕਿਉਂ ਮਾੜਾ ਟਕਰਾਣਾ ਹੈਗਾ?
ਨਾਲੇ ਤੂੰ ਸਾਡੀ ਮਾਸੀ ਦੀ ਧੀ ਭੈਣ ਆ, ਤੇ ਇਸ ਕਰਕੇ ਥੋੜਾ ਧਿਆਨ ਰੱਖੀ।
ਆ ਲੈ ਫੜ। ਭੈਣਾ, ਮੇਰੇ ਹੱਥੀਂ ਤਾਂ ਮੁੰਡਾ ਖੇਡਿਆ, ਬਹੁਤ ਚੰਗਾ ਹੈਗਾ।
ਪੜ੍ਹਿਆ ਲਿਖਿਆ ਨਾ?
ਹਾਂ, ਬੀਏ ਕੀਤੀ ਆ। ਉਹ ਬਾਅਦ ਚ ਉਹਨਾਂ ਦਾ ਆਪਣਾ ਕੰਮ ਕਾਰ ਆ ਤੇ ਉਹਨਾਂ ਨੂੰ ਕੀ ਲੋੜ ਪਈ ਆ? ਉਹਨਾਂ ਨੇ ਕਿਹੜੀਆਂ ਸਰਕਾਰੀ ਨੌਕਰੀਆਂ ਲੱਭਣੀਆਂ ਹੈਗੀਆਂ? ਸੁੱਖ ਨਾਲ ਆਪਣਾ ਉਹਨਾਂ ਦਾ ਇੰਨਾ ਕੰਮ ਹੈਗਾ। ਉਹ ਤਾਂ ਭਾਜੀ ਕਹਿੰਦਾ ਸੀ ਆਪਣੀ ਜਨਾਨੀ ਨੂੰ ਕਿ ਤੂੰ ਛੱਡ ਦੇ ਨੌਕਰੀ, ਉਹ ਕਹਿੰਦੀ ਫਿਰ ਕੀ ਹੈ ਜੀ, ਆ ਮੈਂ ਸਾਰਾ ਦਿਨ ਵਿਹਲੀ ਹੁੰਨੀ ਆ, ਨਾਲੇ ਪੁੰਨ ਤੇ ਨਾਲੇ ਫਲੀਆਂ। ਐਸ ਕਰਕੇ ਠੀਕ ਹੈ, ਤੇ ਤੁਸੀਂ ਕਰੋ। ਤੇ ਮੈਂ ਦੂਸਰੀ ਗੱਲ ਆ, ਮੈਂ ਜਾਵਾਂ, ਉਹ ਸ਼ਾਮੀ ਤੁਹਾਨੂੰ ਪਤਾ ਕਿਸੇ ਦਾ ਰੋਕਾ ਲੱਗਣਾ ਹੈਗਾ, ਤੇ ਮੈਂ ਫਿਰ ਉੱਧਰ ਵੀ ਜਾ ਕੇ ਤਿਆਰੀ ਕਰਵਾਵਾਂ।
ਤੇ ਬਹਿ ਜਾ, ਘੁੱਟ ਚਾਹ ਪੀ ਕੇ ਜਾਈ ਨਾ।
ਵਧੀਆ ਗੱਲ ਹੈ ਜਸਵੀਰ, ਸਗਨਾਂ ਦੇ ਕੰਮ ਕਰਾਨੀ ਹੈ ਤੂੰ।
ਨਹੀਂ ਸਾਡੇ ਮੇਰੀ ਗੱਲ ਸੁਣ, ਆ ਭੈਣ ਕਹਿੰਦੀ ਕੁਝ ਖਾ ਜਾ, ਮੈਂ ਕੁਝ ਨਹੀਂ ਖਾਣਾ। ਆ ਸਾਡੇ ਵਰਗੀਆਂ ਜਿਹੜੀਆਂ ਨਾ, ਬਸ ਬਸ।
ਆਹੋ, ਉੱਥੇ ਜਾ ਕੇ ਤੂੰ ਵਧੀਆ ਵਧੀਆ ਖਾਣਾ ਹੀ ਨਾ, ਤਾਂ ਕਰਕੇ ਇੱਥੇ ਕਿੱਥੋਂ ਖਾਣਾ ਭੈਣ ਵੱਲੋਂ।
ਚੱਲ।
ਮਗਰ ਸਿਫਤ ਵਾਲੇ ਰਿਸ਼ਤੇ ਕਰਾਈ ਜਿਹ 'ਚ ਤੈਨੂੰ ਸਿਫਤ ਮਿਲੇ, ਵਡਿਆਈ ਮਿਲੇ।
ਅੱਛਾ, ਰਿੰਪੀ ਕਾਲਜ ਤੋਂ ਆਈ ਨਹੀਂ ਅਜੇ?
ਨਹੀਂ, ਹਜੇ ਨਹੀਂ ਆਈ।
ਕਿਸੇ ਵੇਲੇ ਲੇਟ ਸਵੇਟ ਹੋ ਜਾਂਦੇ ਬੱਚੇ।
ਚੰਗਾ, ਕੋਈ ਗੱਲ ਨਹੀਂ। ਆ ਫੋਟੋਆਂ ਮੈਂ ਤੁਹਾਡੇ ਮੋਬਾਈਲ ਤੇ ਸੈਂਡ ਕਰ ਦਈਆਂ।
ਕੋਈ ਗੱਲ ਨਹੀਂ।
ਠੀਕ ਹੈ, ਵੇਖ ਲਿਓ। ਤੇ ਬਾਕੀ ਮੇਰੀ ਗੱਲ ਸੁਣ ਲਓ, ਇਹ ਨਾ ਸੋਚਿਓ ਕਿ ਜਿਸ ਤਰ੍ਹਾਂ ਮੈਂ ਲੋਕਾਂ ਕੋਲ ਲੈਣ ਦੇਣ ਕਰਦੀ ਆ, ਮੈਂ ਤੁਹਾਡੇ ਨਾਲ ਵੀ ਕੋਈ ਲੈਣ ਦੇਣ ਕਰੂੰਗੀ।
ਹੁਣ
ਮੇਰੀ ਆਪਣੀ ਧੀ ਆ, ਮੈਨੂੰ ਕੁਝ ਨਹੀਂ ਚਾਹੀਦਾ, ਮਾਲਕ ਬਸ ਉਹਨੂੰ ਆਪਣੇ ਘਰ 'ਚ ਸੁੱਖ ਦੇਵੇ।
ਸ਼ੁਕਰ।
ਜੇ ਤੂੰ ਉਧਰ ਨਾ ਨਾ ਜਾਣਾ ਹੁੰਦਾ, ਤੈਨੂੰ ਅਸੀਂ ਰਾਤ ਜਾਣ ਨਹੀਂ ਦੇਣਾ ਤੇ ਬਹਿ ਕੇ ਗੱਲਾਂ ਕਰਨੀਆਂ ਸੀ, ਜਿਹੜੀਆਂ ਰਹਿੰਦੀਆਂ ਸੀ ਉਹ ਵੀ ਰਾਤ ਨੂੰ ਕਰ ਲੈਣੀਆਂ ਸੀ ਆਪਾਂ।
ਫਿਰ ਮੇਰੀ ਗੱਲ ਸੁਣ ਲਾ, ਮੈਂ ਆ ਜਾਣੀ ਰਾਤ ਨੂੰ।
ਤੇ ਆ ਜਾ।
ਤੇ ਆ ਜਾ ਫਿਰ,
ਫਿਰ ਜਿਹੜਾ ਭੁਜੀਆ ਬਣਾਉਣੀ ਆ, ਆਏ ਹਾਏ ਨੀ ਭੈਣਾ, ਆ ਤੇਰਾ ਭੁਜੀਆ ਤਾਂ ਸੱਚੀ ਮੇਰੇ ਮੂੰਹੋਂ ਨਹੀਂ ਲੱਥਦਾ।
ਉਹ ਵੀ ਬਣਾ ਦਾਂਗੇ। ਕੋਈ ਨਹੀਂ, ਤੈਨੂੰ ਭੁਜੀਆ ਬਣਾ ਖਵਾ ਦਿੰਨੇ ਆ।
ਚੱਲ ਠੀਕ ਹੈ ਭੈਣੇ, ਚੱਲ।
ਚੱਲ ਹੋ ਕੇ ਆ ਤੂੰ, ਸੰਗਲ ਇਕੱਠੇ ਕਰਕੇ ਲਿਆ, ਵਾਰਨੇ ਵਾਰਨੇ ਇਕੱਠੇ ਕਰਕੇ ਲਿਆ, ਗਿਣਾਂਗੇ ਬਹਿ ਕੇ ਇਕੱਠੀਆਂ ਰਾਤ ਨੂੰ।
ਹਾਂ ਚੱਲ ਚੱਲ ਠੀਕ ਹੈ ਭੈਣੇ, ਸਤਿ ਸ਼੍ਰੀ ਅਕਾਲ।
ਜਾ ਜਾ ਜਾ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮੇਰੇ ਵੱਲੋਂ ਤੇ ਹਾਂ ਹੀ ਆ, ਹੁਣ ਤੁਹਾਡੇ ਵੱਲੋਂ ਵੀ ਹਾਂ ਹੋਣੀ ਚਾਹੀਦੀ ਹੈ।
ਕੋਈ ਗੱਲ ਨਹੀਂ, ਤੇਰੇ ਭਰਾ ਨਾਲ ਕਰਦੇ ਗੱਲ ਆਪਾਂ।
ਕੋਈ ਨਹੀਂ।
ਠੀਕ ਹੈ, ਪਰ ਰਿੰਪੀ ਨੂੰ ਜ਼ਰੂਰ ਪੁੱਛ ਲਿਓ। ਅੱਜ ਕੱਲ ਸਮਾਂ ਜਿਹੜਾ ਨਾ ਧੀਆਂ ਪੁੱਤਾਂ ਕੋ ਵੀ ਪੁੱਛ ਕੇ ਚੱਲਣਾ ਚਾਹੀਦਾ।
ਸਾਡੇ ਤੋਂ ਬਾਹਰ ਨਹੀਂ ਹੈ ਪੁੱਤ ਉਹ।
ਠੀਕ ਹੈ, ਚੰਗਾ ਭੈਣੇ, ਸਤਿ ਸ਼੍ਰੀ ਅਕਾਲ।
ਚੰਗਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਭੈਣ ਜੀ, ਹਾਏ ਤੇ ਰਿੰਪੀ ਦੇ ਵਿਆਹ ਦੀ ਗੱਲ ਚੱਲੀ ਹੈ ਨਾ, ਤੇ ਹੁਣੇ ਹੀ ਮੇਰਾ ਦਿਲ ਡਰਨ ਲੱਗ ਪਿਆ।
ਤੇ ਕਾਹਲੀਆਂ ਪੈਣ ਡੈ ਪਈਆਂ।
ਮੇਰੇ ਕੋਲ ਤੇ ਜਿਵੇਂ ਗੱਲ ਹੀ ਨਹੀਂ ਸੁਣਦੀ, ਉਹ ਵੇਲਾ ਸੋਚ ਕੇ ਨਾ ਮੈਨੂੰ ਤੇ ਕੁਝ ਹੋਣਾ ਸ਼ੁਰੂ ਹੋ ਗਿਆ।
ਨਹੀਂ ਤੇ ਕਰਨਾ ਹੈ ਨਾ, ਕਿੰਨਾ ਕੁ ਚਿਰ ਆਪਾਂ ਉਹਨੂੰ ਆਪਣੇ ਘਰ ਬਾਹਰ ਛੱਡਾਂਗੇ? ਕੋਈ ਚੰਗਾ ਰਿਸ਼ਤਾ ਆਉਂਦਾ ਤੇ ਆਪਾਂ ਮੋੜਨਾ ਥੋੜੀ ਆ, ਕਰ ਲੈਣਾ ਵਾ। ਚੰਗੇ ਰਿਸ਼ਤੇ ਲੱਭਦੇ ਕਿੱਥੇ ਆ?
ਭੈਣ ਜੀ, ਸਾਡੇ ਤੇ ਘਰ ਦੀ ਰੌਣਕ ਹੈ ਉਹ। ਉਸ ਤੋਂ ਬਾਅਦ ਫਿਰ ਅਸੀਂ ਕੀ ਕਰਾਂਗੀਆਂ?
ਕੋਈ ਗੱਲ ਨਹੀਂ, ਰੌਣਕ ਆ ਤੇ ਉਹਦਾ ਵੀ ਤਾਂ ਸੋਚਣਾ ਨਾ ਆਪਾਂ। ਟਾਈਮ ਨਾਲ ਵਿਆਹ ਕਰ ਦਾਂਗੇ, ਆਪਣੇ ਘਰ ਰਾਜੀ ਖੁਸ਼ੀ ਜਾਏਗੀ, ਆਪਾਂ ਵੀ ਵੇਖ ਲਾਂਗੇ ਕੁਛ। ਤੇ ਤੂੰ ਐਵੇਂ ਨਾ ਟੈਨਸ਼ਨ ਲਾ ਕੇ ਬਹਿ ਜਾ, ਸਮਝ ਲੱਗੀ ਨਾ? ਖੁਸ਼ ਹੋ ਸਗੋਂ ਵੀ ਰਿਸ਼ਤਾ ਚੰਗਾ ਆ ਜੇ। ਸਿਮਰਨ, ਆ ਪ੍ਰੈਸ ਵਾਲਾ ਕੱਪੜੇ ਦੇ ਗਿਆ ਈ, ਅਲਮਾਰੀ 'ਚ ਰੱਖ ਲਾ ਚੁੱਕ ਕੇ।
ਵੱਡੀ ਮੰਮਾ, ਤੁਸੀਂ ਇੱਥੇ ਬੈਠੇ?
ਹਾਂ ਪੁੱਤ, ਆ ਗਈ?
ਹਾਂਜੀ, ਆ ਗਈ ਮੈਂ।
ਤੇਰਾ ਪੁੱਤ ਆ ਗਿਆ। ਹੋਰ ਪਾਣੀ ਲਿਆਵਾਂ ਪੁੱਤ?
ਨਹੀਂ ਨਹੀਂ, ਮੈਂ ਪੀ ਲਾਂਗੀ। ਤੁਸੀਂ ਇੱਥੇ ਕਰਨ ਦੇ ਠੰਡ 'ਚ ਅੰਦਰ ਕਮਰੇ 'ਚ ਬਹਿਣਾ ਸੀ।
ਮੈਂ ਤੇਰਾ ਹੀ ਵੇਟ ਕਰਨ ਡਈ ਹਾਂ ਵੀ ਕਦੋਂ ਮੇਰਾ ਪੁੱਤ ਆਵੇ ਤੇ ਫੇਰ ਹੀ ਮੈਂ ਅੰਦਰ ਰਜਾਈ ਵਿੱਚ ਵੜ ਕੇ ਬਵਾਂ।
ਤੁਸੀਂ ਨਾ ਰੋਜ਼ ਮੇਰਾ ਐਵੇਂ ਵੇਟ ਕਰਦੇ ਰਹਿੰਦੇ ਹੋ, ਕਦੋਂ ਰਿੰਪੀ ਆਵੇ ਤੇ ਕਦੋਂ ਮੈਨੂੰ ਮਿਲਾਂ ਤੇ ਕਦੋਂ ਮੈਂ ਅੰਦਰ ਜਾਵਾਂ। ਹੈ
ਆ ਤੇ ਹੋਰ ਪੁੱਤ, ਤੇਰਾ ਨਹੀਂ ਕਰਨਾ ਤੇ ਕਿਹਦਾ ਕਰਨਾ?
ਆ ਕੀ ਕੱਪੜੇ ਆ ਗਏ ਪ੍ਰੈਸ ਵਾਲੇ?
ਆ ਹੁਣੇ ਪ੍ਰੈਸ ਵਾਲਾ ਦੇ ਗਿਆ ਤੇ ਆਵਾਜ਼ ਮਾਰੀ ਮੈਂ ਸਿਮਰਨ ਨੂੰ ਵੀ ਚੁੱਕ ਕੇ ਅਲਮਾਰੀ 'ਚ ਰੱਖ ਲਾ।
ਕੋਈ ਨਹੀਂ, ਮੈਂ ਕਿੱਥੇ ਮੰਮਾ ਕਿੱਥੇ?
ਤੇ ਉੱਥੇ ਹੀ ਬੈਠੀ ਹੋਣੀ ਆ, ਕਿੱਥੇ ਜਾਣਾ ਉਹਨੇ ਵੀ, ਰਸੋਈ 'ਚ ਹੋਣੀ ਆ।
ਤੁਸੀਂ ਖਾਧਾ ਪੀਤਾ ਕੁਛ?
ਖਾ ਲਿਆ ਪੁੱਤ, ਤੈਨੂੰ ਹੀ ਉਡੀਕਣ ਡਿਆ ਵੀ ਆਵੇ ਤੇ ਇਕੱਠੇ ਚਾਹ ਬਣਾ ਕੇ ਪੀਏ ਫੇਰ।
ਹਾਂ, ਮੈਂ ਵੀ ਚਾਹ ਪੀਣੀ, ਮੇਰਾ ਬਹੁਤ ਸਿਰ ਦਰਦ ਹੋ ਰਿਹਾ। ਕਿੱਥੇ? ਲੈ ਆ ਗਏ ਤੁਸੀਂ।
ਰਿੰਪੀ ਆ ਗਈ ਹੈ?
ਹਾਂਜੀ ਹਾਂਜੀ, ਆਇਓ ਬਹਿ ਜਾਓ।
ਚੱਲ, ਮੈਂ ਦੱਸ ਕੀ ਖਾਣਾ ਪੀਣਾ ਈ, ਮੈਂ ਤੇਰੇ ਵਾਸਤੇ ਪਹਿਲੇ ਲੈ ਕੇ ਆਵਾਂ।
ਇਹ ਆ ਲੈ, ਇੱਧਰ ਆ ਜਾ, ਆ ਜਾ ਰਿੰਪਾ ਇੱਧਰ
ਖਾਣਾ ਨਹੀਂ ਕੁਛ, ਚਾਹ ਪੀਣੀ ਮੰਮੀ, ਵਧੀਆ ਚਾਹ।
ਚਾਹ ਪੀਣੀ?
ਆਹੋ।
ਆ ਜਾ।
ਚਾਹ ਬਣਾਵਾਂਗੀ, ਕੌਫੀ ਬਣਾ ਦੀ?
ਨਹੀਂ, ਚਾਹ ਬਣਾ ਕੇ ਪੀਨੇ ਆ ਠਹਿਰ ਕੇ, ਤੂੰ ਬਹਿ ਪੀ ਲੋ।
ਤੁਸੀਂ ਕੀ ਪੀਣਾ? ਓਹੋ, ਮੇਰੀ ਸਿਰ ਪੀੜ ਹੁੰਦੀ ਵੱਡੀ ਮੰਮਾ, ਮੈਨੂੰ ਚਾਹ ਪੀਣੀ ਆ।
ਤੇਰੀ ਹੁਣ ਸਿਰ ਪੀੜ ਹਟ ਜਾਣੀ ਪੁੱਤ। ਤੈਨੂੰ ਮੈਂ ਇੱਕ ਗੱਲ ਦੱਸਣ ਲੱਗੀ ਆ ਖੁਸ਼ੀ ਵਾਲੀ।
ਕਿਉਂ? ਇਹ ਕੀ ਕਹਿੰਦੇ ਆ?
ਕਿਹੜੀ ਖੁਸ਼ੀ ਵਾਲੀ ਗੱਲ ਦੱਸੋ ਜਲਦੀ ਫਿਰ ਮੈਨੂੰ, ਮੇਰਾ ਸਿਰ ਦਰਦ ਸਹੀ ਹੋ ਜਾਏਗਾ।
ਕੀ ਕਹਿਣ ਡਏ? ਮੇਰੀ ਸੁਣ ਗੱਲ, ਆਪਾਂ ਹੁਣ ਨਾ ਤੇਰੇ ਵਿਆਹ ਵਾਸਤੇ ਸੋਚਿਆ ਪੁੱਤ ਵੀ ਤੇਰਾ ਵਿਆਹ ਕਰ ਦਈਏ।
ਹਾਂਜੀ। ਕੀ ਆ, ਮੈਂ ਨਹੀਂ ਵਿਆਹ ਕਰਾਉਣਾ ਅਜੇ ਵੱਡੀ ਮੰਮਾ, ਪਲੀਜ਼।
ਨਾ ਪੁੱਤਰ, ਇਸ ਤਰ੍ਹਾਂ ਨਹੀਂ ਕਹੀਦਾ ਹੁੰਦਾ। ਮੈਂ ਤੈਨੂੰ ਆਖਿਆ ਰਿਸ਼ਤਾ ਕਰ ਲਈਏ, ਰਿਸ਼ਤਾ ਆਉਂਦਾ ਪਿਆ ਬਹੁਤ ਵੱਡੇ ਘਰ ਦਾ।
ਪਰ ਮੇਰੀ ਸਟੱਡੀ ਵਿੱਚ ਫਿਰ ਅਜੇ।
ਉਹ ਕਹਿੰਦੇ ਨੇ ਅਸੀਂ ਬਾਅਦ ਵਿੱਚ ਕੁੜੀ ਪੜ੍ਹੀ ਜੇ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ।
ਕੋਈ ਗੱਲ ਨਹੀਂ।
ਅੱਛਾ ਚਲੋ, ਬਾਕੀ ਜਿਵੇਂ ਤੁਹਾਨੂੰ ਸਹੀ ਲੱਗਦਾ ਨਾ ਤੁਸੀਂ ਉਵੇਂ ਕਰ ਲਓ। ਹਾਂ ਬਟ ਮੰਮੀ ਸਾਰਾ ਵੇਖ ਚਾਕ ਕੇ ਨਾ, ਸਾਰੀ ਪੁੱਛ ਪੜਤਾਲ ਕਰਕੇ ਤੇ ਫੇਰ ਹੀ ਕਰਿਓ।
ਪੁੱਤ, ਉਹਦੀ ਤੂੰ ਟੈਨਸ਼ਨ ਨਾ ਕਰ, ਉਹ ਸਾਡੇ ਤੇ ਛੱਡ ਦੇ, ਆਪੇ ਆਪਾਂ ਕਰਨਾ, ਸਾਨੂੰ ਤੇਰੇ ਨਾਲੋਂ ਜ਼ਿਆਦਾ ਚਿੰਤਾ ਏ।
ਜਿੱਥੇ ਤੁਸੀਂ ਕਰੋਗੇ ਨਾ ਮੈਂ ਕਰ ਲਾਂਗੀ, ਮੇਰੇ ਵੱਲੋਂ ਕੋਈ ਨਾ ਨਹੀਂ ਆ।
ਮੈਂ ਤੈਨੂੰ ਵਿਖਾਵਾਂ ਮੁੰਡੇ ਦੀ ਫੋਟੋ?
ਰਿੰਪੀ, ਤੂੰ ਖੁਸ਼ ਤੇ ਹੈ ਨਾ?
ਹਾਂਜੀ ਮੈਮ। ਹਾਂ ਮੰਮੀ, ਖੁਸ਼ ਹੈ ਚ ਕਿਹੜੀ ਗੱਲ ਆ।
ਤੂੰ ਦਿਲੋਂ ਕਹਿੰਦੀ ਵੀ ਨਾ ਵੀ ਕਰ ਦਿਓ?
ਇੱਕ
ਸਿਮਰਨ, ਤੂੰ ਚੁੱਪ ਕਰ, ਮੈਂ ਪੁੱਛਦੀ ਆਪੇ। ਰਿੰਪੀ ਪੁੱਤ, ਅਸੀਂ ਤੇ ਵੇਖ ਲਾ ਮੁੰਡਾ ਵੇਖਿਆ ਨਾ ਤੇ ਤੈਨੂੰ ਪੁੱਛਿਆ ਪੁੱਤ ਵੀ ਅਸੀਂ ਮੁੰਡਾ ਵੇਖਿਆ ਈ, ਅਸੀਂ ਰਿਸ਼ਤਾ ਕਰਨ ਲੱਗੇ ਈ। ਤੇ ਤੈਨੂੰ ਪਸੰਦ ਆ, ਤੂੰ ਖੁਸ਼ ਆ ਨਾ? ਜੇ ਪੁੱਤ ਤੈਨੂੰ ਕੋਈ ਹੋਰ ਪਸੰਦ ਆ ਨਾ ਤੇ ਫਿਰ ਦੱਸ ਦੇ, ਆਪਾਂ ਉਸ ਤਰ੍ਹਾਂ ਕਰ ਲਾਂਗੇ।
ਮੰਮੀ।
ਬਿਲਕੁਲ ਸਹੀ ਗੱਲ ਕਹਿੰਦੇ ਵੀ ਤੇਰੀ ਮੰਮੀ। ਰਿੰਪੀ, ਇਹ ਤੇ ਗੱਲ ਸਾਡੇ ਦਿਮਾਗ 'ਚ ਨਹੀਂ ਆਈ। ਮੇਰੀ ਗੱਲ ਸੁਣ ਰਿੰਪੀ, ਦੇਖ ਤੂੰ ਕਾਲਜ ਜਾਂਦੀ, ਹਰ ਤਰੀਕੇ ਦੇ ਉੱਥੇ ਬੱਚੇ ਆਉਂਦੇ ਹੈ, ਕਈ ਵਾਰੀ ਬੱਚੇ ਦੇ ਸੁਪਨੇ ਹੋਰ ਹੁੰਦੇ ਨੇ। ਪੁੱਤ, ਜੋ ਜੇ ਤੇਰੇ ਦਿਲ 'ਚ ਕੋਈ ਵੀ ਇਹੋ ਜਿਹੀ ਗੱਲ ਹੈ ਨਾ ਤੇ ਤੂੰ ਸਾਨੂੰ ਬੇਟੈਨਸ਼ਨ ਹੋ ਕੇ ਦੱਸ ਸਕਨੀ ਹੈ। ਅਸੀਂ ਮਾਵਾਂ ਵੀ ਆ ਤੇਰੀਆਂ ਤੇ ਸਹੇਲੀਆਂ ਵੀ ਆ।
ਓਹੋ, ਮੇਰੀ ਵੀ ਸੁਣ ਲਓ ਹੁਣ, ਮੇਰੀ ਗੱਲ ਸੁਣੋ। ਜੇ ਮੇਰੇ ਦਿਲ 'ਚ ਕੋਈ ਇਹੋ ਜਿਹੀ ਗੱਲ ਹੁੰਦੀ ਤਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਹੀ ਗੱਲ ਕਰਨੀ ਸੀ ਮੈਂ। ਮੈਂ ਬਾਹਰ ਦੇ ਨਾਲ ਥੋੜੀ ਕਰਨੀ ਸੀ।
ਪੁੱਤ, ਜੇ ਅੱਜ ਰਿਸ਼ਤਾ ਕਰਦੀ ਹੈ, ਕੱਲ ਨੂੰ ਤੂੰ ਦੱਸੇ ਵੀ ਮੰਮੀ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਮੇਰੀ ਗੱਲਬਾਤ ਹੈਗੀ ਸੀ, ਤੇ ਉਦੋਂ ਨਹੀਂ ਨਾ ਵਾਰਾ ਖਾਣੀ ਗੱਲ।
ਨਹੀਂ ਮੰਮੀ, ਕੋਈ ਇਹੋ ਜਿਹੀ ਗੱਲ ਨਹੀਂ, ਜਿੱਥੇ ਤੁਸੀਂ ਕਰੋਗੇ ਨਾ।
ਦਿਲ ਖੋਲ ਕੇ ਕੋਈ ਟੈਨਸ਼ਨ ਨਹੀਂ ਲੈਣੀ। ਇਹ ਨਾ ਸੋਚੀ ਵੀ ਮੇਰੀਆਂ ਮੰਮੀਆਂ ਬੈਠੀਆਂ ਵਾ ਤੇ ਕੀ ਪੁੱਛਣ ਡਈਆਂ ਵਾ। ਪੁੱਤ, ਤੇਰੀਆਂ ਹੀ ਮਾਵਾਂ ਨਹੀਂ, ਅਸੀਂ ਸਭ ਕੁਛ ਆ। ਤੈਨੂੰ ਪੁੱਛਾਂਗੇ ਫੇਰ ਹੀ ਪਤਾ ਲੱਗੂਗਾ ਨਾ ਪੁੱਤ।
ਤਾਂ ਹੀ ਤਾਂ ਮੈਂ ਕਹਿ ਰਹੀ ਹਾਂ ਕੋਈ ਇਹੋ ਜਿਹੀ ਗੱਲ ਨਹੀਂ ਤੇ ਬੇਫਿਕਰ ਹੋ ਜਾਓ ਤੇ ਜਿੱਥੇ ਕਰੋਗੇ ਨਾ ਮੈਂ ਉਸ 'ਚ ਰਾਜੀ ਹਾਂ। ਹਾਂ ਬਸ ਮੈਨੂੰ ਇੱਕ ਵਾਰੀ ਫੋਟੋ ਜ਼ਰੂਰ ਵਿਖਾ ਦੇਣਾ।
ਹਾਂ, ਆ ਲੈ, ਮੈਂ ਤੈਨੂੰ ਹੁਣੇ ਫੋਟੋ ਵਿਖਾ ਨਿਕਲੂਗਾ ਤੇਰੇ।
ਓਏ ਮੇਰੇ ਤੇ ਆਹ ਕਾਲੇ ਨੇ।
ਅੱਛਾ ਫੋਟੋ ਆ ਗਈ। ਸਹੀ ਗੱਲ ਹੈ, ਇਹਨਾਂ ਮੇਰੇ ਨਾਲ ਜ਼ਿਆਦਾ ਨਾ ਇਹਨਾਂ ਨੂੰ ਕਾਹਲੀ ਆ।
ਮੈਂ ਸਭ ਕੁਛ ਰੱਖਿਆ ਵਾ। ਮੈਂ ਆਖਰ ਮੈਂ ਤੇ ਵੇਖਿਆ ਉਹਨੂੰ ਤੇ ਮੈਂ ਵਿਖਾਲਣੀ ਆ ਨਾ, ਜਿੰਨਾ ਚਿਰ ਉਹ ਨਹੀਂ ਹਾਂ ਕਰੂਗੀ ਮੈਂ ਨਹੀਂ ਕਰਨਾ ਰਿਸ਼ਤਾ।
ਸਹੀ ਗੱਲ ਹੈ, ਮੈਨੂੰ ਤਾਂ ਘਬਰਾਹਟਾਂ ਹੋਣ ਲੱਗ ਪਈਆਂ ਹੁਣੇ ਹੀ ਰਿੰਪੀ। ਠੀਕ।
ਜ਼ਿੰਮੇਵਾਰੀਆਂ ਬਾਕੀ ਮੇਰੀਆਂ, ਮੁੰਡਾ ਪਸੰਦ ਉਹਦਾ।
ਦਿਖਾਓ ਫੋਟੋ।
ਇਹ ਆ ਲੈ।
ਆ ਮੁੰਡਾ?
ਆਹੋ ਬੇਟਾ, ਕੀ ਹੋਇਆ?
ਕੀ ਹੋਇਆ ਇਹਨੂੰ? ਕੀ ਗੱਲ ਰਿੰਪੀ, ਇਹਨੂੰ ਜਾਣਦੀ ਤੂੰ ਇਸ ਮੁੰਡੇ ਨੂੰ?
ਮੰਮੀ, ਇਹ ਸਾਡੇ ਕਾਲਜ ਪੜਦਾ ਏ।
ਅੱਛਾ।
ਤੇ ਇਹ ਇੱਕ ਨੰਬਰ ਦਾ ਵਿਗੜਿਆ ਮੁੰਡਾ ਏ।
ਹੈਂ?
ਹਾਂਜੀ ਮੰਮੀ, ਜਿਹੜੀ ਕੁੜੀ ਲੰਘਦੀ ਆ ਉਹਨੂੰ ਤੰਗ ਪਰੇਸ਼ਾਨ ਕਰਦਾ ਏ।
ਹਾਏ ਮੈਂ ਮਰ ਜਾ।
ਤੇ ਆਪਣੇ ਮਾਪਿਆਂ ਦੇ ਸਿਰ ਤੇ ਇਹ ਐਸ਼ਾਂ ਕਰਦਾ ਪਿਆ। ਨਸ਼ੇੜੀ ਹੈ ਇੱਕ ਨੰਬਰ ਦਾ।
ਹਾਏ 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 ਹਾਏ।
ਇੰਨਾ ਗੰਦਾ ਮੁੰਡਾ ਏ, ਇਹਦੇ ਨਾਲ ਮੇਰਾ ਰਿਸ਼ਤਾ ਕਰਨ ਲੱਗੇ ਜੇ।
ਪਤਾ ਇਹਦਾ ਤਾਂ ਸਾਨੂੰ ਪੁੱਤ ਪਤਾ ਲੱਗਾ ਵੀ ਇਹਨਾਂ ਦੀ ਕਰਿਆਨੇ ਦੀ ਦੁਕਾਨ ਹੈ, ਘਰ ਦਾ ਬਿਜ਼ਨਸ ਹੈ ਬਹੁਤ ਵੱਡਾ, ਮਾਂ ਟੀਚਰ ਹੈ।
ਮਾਂ ਟੀਚਰ ਹੈ।
ਮੰਮੀ, ਸਭ ਕੁਝ ਹੈਗਾ, ਮੈਨੂੰ ਪਤਾ ਹੈ। ਕਰਿਆਨੇ ਦੁਕਾਨ ਕਾਹਦੇ ਲਈ ਪਾਈ ਆ ਕਿ ਤਾਂ ਜੋ ਇਹਨੂੰ ਕੋਈ ਕੁੜੀ ਦੇ ਜੇ। ਪੜ੍ਹ ਲਿਆ ਇਹਨੇ, ਫੇਲ ਵੀ ਹੋ ਗਿਆ ਜੇ, ਤਾਂ ਵੀ ਆਣ ਕੇ ਕਾਲਜ ਦੇ ਬਾਹਰ ਖੜ ਜਾਂਦਾ ਵਾ ਕੁੜੀਆਂ ਛੇੜਨ ਵਾਸਤੇ। ਇੱਥੋਂ ਤੱਕ ਕਿ ਕਾਲਜ ਵਾਲਿਆਂ ਨੇ ਦੋ ਵਾਰੀ ਇਹਨੂੰ ਜੇਲ੍ਹ ਵੀ ਕਰਾਤਾ ਵਾ, ਤਾਂ ਵੀ ਇਹ ਮੁੰਡਾ ਹਟਦਾ ਹੀ ਨਹੀਂ ਜੀ ਮੰਮੀ।
ਹਾਏ।
ਉਹ ਤਾਂ ਘਰ ਦੇ ਵੀ ਪਰੇਸ਼ਾਨ ਆ ਕਿ ਕੋਈ ਇਹਨੂੰ ਕੁੜੀ ਦੇ ਦੇ, ਤਾਂ ਹੀ ਤੇ ਉਹਨਾਂ ਨੇ ਅਗਲੇ ਨੇ ਬਿਜ਼ਨਸ ਖੋਲ ਕੇ ਦਿੱਤਾ ਵਾ।
ਹਾਏ ਵੇ ਰੱਬਾ। ਸਿਮਰਨ, ਤੇਰੀ ਭੈਣ ਕਿਹੋ ਜਿਹਾ ਰਿਸ਼ਤਾ ਕਰਾਉਣ ਡਈ? ਮੈਂ ਤਾਂ ਘਬਰਾ ਹੀ ਗਈ ਹਾਂ ਸੁਣ ਕੇ।
ਭੈਣ ਜੀ, ਇਹਦੀ ਜਸਬੀਰ ਦਾ ਕਸੂਰ ਨਹੀਂ ਹੈਗਾ, ਕਿਉਂਕਿ ਜਸਬੀਰ ਨੂੰ ਜਿਵੇਂ ਉਹਨਾਂ ਨੇ ਕਿਹਾ ਉਹਨੇ ਉਵੇਂ ਕਿਹਾ।
ਆਏ, ਉਹਨੂੰ ਥੋੜਾ ਪਤਾ ਤਾਂ ਪਤਾ ਹੋਊਗਾ।
ਨਹੀਂ ਮੰਮੀ।
ਨਹੀਂ, ਉਹਨੂੰ ਨਹੀਂ, ਉਹਨੂੰ ਵਿਚਾਰੀ ਨੂੰ ਪਤਾ ਹੁੰਦਾ ਤੇ ਉਹ ਤੇ ਰਿੰਪੀ ਨੂੰ ਆਪਣੀ ਧੀ ਸਮਝਦੀ, ਆਪਣੀ ਧੀ ਨੂੰ ਕੋਈ ਡੋਬਦਾ ਹੈ?
ਨਹੀਂ ਆ ਇੱਥੇ ਨਹੀਂ ਮੰਮੀ, ਮਾਸੀ ਬਿਲਕੁਲ ਠੀਕ ਨੇ। ਮਾਸੀ ਨੂੰ ਵੀ ਇਹਨਾਂ ਗੱਲਾਂ ਦਾ ਨਹੀਂ ਪਤਾ ਹੋਣਾ, ਕਿਉਂਕਿ ਹੈ ਹੀ ਇੰਨਾ ਵਧੀਆ ਮੁੰਡਾ ਵੇਖਣ ਨੂੰ ਲੱਗਦਾ ਮੰਮੀ, ਇੰਨਾ ਸੋਹਣਾ ਸੁਨੱਖਾ ਮੁੰਡਾ ਨਾ, ਕੋਈ ਕਹਿ ਨਹੀਂ ਸਕਦਾ ਕਿ ਇਹਦੇ ਆਹ ਕੰਮ ਨੇ। ਆ ਥੋੜ੍ਹੀ ਦੇਰ ਪਹਿਲਾਂ ਨਾ, ਮੈਨੂੰ ਨਹੀਂ ਪਤਾ ਸੀ ਇਹ ਐਵੇਂ ਦਾ ਮੁੰਡਾ ਵਾ, ਉਸੇ ਲੜਾਈ ਹੋ ਰਹੀ ਤੇ ਮੈਂ ਤਾਂ ਛਡਾ ਰਹੀ ਸੀ ਕਿ ਛੱਡ ਦੋ ਇਹਨੂੰ, ਛੱਡ ਦੋ, ਪਰ ਸਾਰੇ ਉੱਥੇ ਕਹਿ ਰਹੇ ਠਹਿਰ ਜਾਓ ਥੋੜ੍ਹੀ ਦੇਰ, ਇਹ ਤੈਨੂੰ ਅਸਲੀਅਤ ਪਤਾ ਲੱਗ ਜੇਗੀ। ਸਹੀ ਮੰਮੀ, ਮੈਨੂੰ ਵੀ ਪਤਾ ਲੱਗ ਗਿਆ ਜੋ ਜੋ ਨੇ ਕੀਤਾ ਜੇ। ਬਹੁਤ ਗੰਦਾ ਮੁੰਡਾ ਮੰਮੀ, ਬਿਲਕੁਲ ਮੈਂ ਨਹੀਂ ਕਰਨਾ ਇੱਥੇ।
ਨਹੀਂ ਨਹੀਂ ਨਹੀਂ, ਤੂੰ ਟੈਨਸ਼ਨ ਨਾ ਲੈ ਬਿਲਕੁਲ ਨਹੀਂ।
ਅਸੀਂ ਕਰਨਾ ਹੀ ਕੋਈ
ਬਾਕੀ ਮੰਮੀ, ਜੇ ਤੁਹਾਡਾ ਮਨ ਹੈਗਾ ਉੱਥੇ ਮੇਰਾ ਰਿਸ਼ਤਾ ਕਰਨ ਦਾ, ਤਾਂ ਮੈਂ ਕੋਈ ਨਾ ਨਹੀਂ ਕਰਾਂਗੀ, ਤੁਸੀਂ ਕਰ ਦਿਓ ਹਾਂ।
ਨਹੀਂ, ਅਸੀਂ ਪਾਗਲ ਹੋ ਗਏ ਆ? ਅਸੀਂ ਕਰ ਦਾਂਗੇ।
ਤੇਰਾ ਦਿਮਾਗ ਖਰਾਬ ਹੈ।
ਹੈ ਕਿ ਤੇਰਾ ਦਿਮਾਗ ਖਰਾਬ ਹੋ ਗਿਆ ਹੈ? ਅਸੀਂ ਇਸ ਤਰ੍ਹਾਂ ਕਦੀ ਵੀ ਨਹੀਂ ਕਰਾਂਗੇ।
ਉਹ
ਦੇਖ ਰੇਖ ਕੇ ਥੋੜੀ ਕੋਈ ਜ਼ਹਿਰ ਖਾ ਲੂਗਾ।
ਔਰ ਉਹ ਵੀ ਇਹੋ ਜਿਹੇ ਮੁੰਡੇ ਦੇ ਨਾਲ ਜਿਹਦੇ ਨਾਲ ਸਾਡੀ ਕੁੜੀ ਤੁਰਨ ਲੱਗਿਆ ਸ਼ਰਮ ਮੰਨੇ ਕਿ ਮੈਂ ਕਿਵੇਂ ਦੇ ਮੁੰਡੇ ਦੇ ਨਾਲ ਜਾਣਾ। ਕਦੇ ਵੀ ਨਹੀਂ ਰਿੰਪੀ, ਬਿਲਕੁਲ ਵੀ ਨਹੀਂ, ਇਹ ਗੱਲ ਸੋਚੀ ਵੀ ਨਾ।
ਅੱਖੀ ਵੇਖ ਕੇ ਜ਼ਹਿਰ ਨਹੀਂ ਖਾਧਾ ਜਾਂਦਾ।
ਚੰਗੇ ਵੇਲੇ ਤੂੰ ਆ ਗਈ ਸੱਚੀ, ਤੇ ਕੁੜੀ ਨੇ ਸਾਡੇ ਅੱਖਾਂ ਤੋਂ ਪਰਦਾ ਲਾਤਾ ਹੈ।
ਆ ਨਾ ਇਸ
ਚਲੋ ਜੀ, ਇਹਨਾਂ ਦੇ ਪਰਦਾ ਲੱਗ ਚੁੱਕਾ ਵਾ ਤੇ ਤੁਹਾਡੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੁਹਾਡਾ ਵੀ ਲੱਗ ਗਿਆ।
ਹੋਰ ਕਿਵੇਂ ਹੋ ਸਾਰੇ ਜਾਣੇ? ਤੁਹਾਨੂੰ ਸਾਡੀ ਸਟੋਰੀ ਕਿਵੇਂ ਲੱਗਦੀ ਹੈ ਜਰੂਰ ਦੱਸਿਆ ਕਰੋ, ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਬਸ ਬਸ ਇੱਕ ਛੋਟਾ ਜਿਹਾ ਮੈਸੇਜ ਸੀ ਸਟੋਰੀ 'ਚ ਕਿ ਕਿ ਦੇਖਣ ਨੂੰ ਬੰਦਾ ਜਿਵੇਂ ਦਾ ਲੱਗਦਾ ਨਾ, ਉਵੇਂ ਦਾ ਹੁੰਦਾ ਨਹੀਂ ਆ।
ਉਵੇਂ ਦਾ ਹੁੰਦਾ ਨਹੀਂ ਆ।
ਭਾਵੇਂ ਮੁੰਡਾ ਭਾਵੇਂ ਉਹ ਕੁੜੀ ਹੈ, ਆਪਾਂ ਕਿਸੇ ਨੂੰ ਨਹੀਂ ਕਹਿ ਸਕਦੇ। ਅਗਰ ਕੁੜੀ ਵੀ ਹਾਂ ਵੇਖਣ ਨੂੰ ਬਹੁਤ ਸੋਹਣੀ ਹੈ, ਬੜੀ ਵਧੀਆ ਕਰੋ, ਬਟ ਆਪਾਂ ਉਹਨੂੰ ਜਿੰਨੀ ਦੇਰ ਉਹਨਾਂ ਨਾਲ ਵਿਚਰਾਂਗੇ ਨਹੀਂ ਨਾ।
ਮੈਨੇ ਉਹਨਾਂ ਦੇ ਗੁਣ ਤੇ ਵੇਖੋ ਕੀ ਹੈ, ਗੁਣ ਦਾ ਪਤਾ ਲੱਗਦਾ ਨਾ ਫਿਰ ਬੰਦਾ ਅਚਰਜ ਕਰਦਾ ਪਿਆ ਹੈ।
ਕਈ ਵਾਰੀ ਭੈਣ ਜੀ ਵਿਚੋਲਿਆਂ ਨੂੰ ਵੀ ਨਹੀਂ ਪਤਾ ਹੁੰਦਾ।
ਕੁਛ ਨਹੀਂ ਪਤਾ ਲੱਗਦਾ ਹੀ ਨਹੀਂ, ਲੱਗਣ ਨਹੀਂ ਦਿੰਦੇ ਪਤਾ ਚੋਲੇ ਨੂੰ ਵੀ ਨਹੀਂ
ਹਾਂ, ਉਹਨਾਂ ਨੂੰ ਨਹੀਂ ਪਤਾ ਹੁੰਦਾ। ਜਿੰਨੀ ਦੇਰ ਆਪਾਂ ਉਹਨਾਂ ਨਾਲ ਮਿਲਾਂਗੇ ਨਹੀਂ, ਬੈਠਾਂਗੇ ਨਹੀਂ, ਸਾਨੂੰ ਉਨੀ ਦੇਰ ਉਹਦੇ ਨਹੀਂ ਕੱਟ ਕਰੋ ਮੇਰੇ ਕੋ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਕੱਲ ਜੀ ਕੀ ਹਾਲ ਹੈ ਸਾਰੇ?
ਹੋਰ ਸੁਣਾਓ, ਕੀ ਹਾਲ ਚਾਲ ਆ? ਉਮੀਦ ਹੈ ਕਿ ਮੇਰੀ YouTube ਫੈਮਿਲੀ ਸਾਰੀ ਠੀਕ ਠਾਕ ਹੋਏਗੀ। ਮੇਰੀ ਰਿੰਪੀ, ਸਾਹਿਲ, ਡੀਕੇ, ਗੋਲਡੀ ਸਾਰੇ ਨਕਲ ਲਾਉਂਦੇ ਤੇ ਮੈਂ ਇਸ ਤਰ੍ਹਾਂ ਹੀ ਬੋਲਦੀ ਤੇ ਮੈਂ ਇਸ ਤਰ੍ਹਾਂ ਹੀ ਬੋਲਦੀ ਰਹਿਣਾ। ਤੇ ਜਿਹੜੀ ਅੱਜ ਦੀ ਸਟੋਰੀ ਬਣਾਈ ਗਈ ਸੀ, ਇਹ ਕੀ ਹੁੰਦਾ ਕਿ ਕਈ ਵਾਰੀ ਆਪਾਂ ਵਿਚੋਲਣ ਨੂੰ ਗਲਤ ਕਹਿ ਦਿੰਦੇ ਆ। ਵਿਚੋਲਣਾ ਨੂੰ ਵੀ ਨਹੀਂ ਭੈਣ ਜੀ ਪਤਾ ਹੁੰਦਾ।
ਪਤਾ ਹੀ ਨਹੀਂ ਹੁੰਦਾ ਤੇ ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਉਹ ਜਾ ਕੇ ਸਹੀ ਕਰਨ।
ਨਹੀਂ ਪਤਾ ਹੁੰਦਾ।
ਉਹ ਤਾਂ ਵੀ ਜੋ ਕੋ ਦੱਸਦੇ ਨੇ ਉਹ ਆ ਕੇ ਦੱਸ ਦਿੰਦੀਆਂ ਨੇ।
ਹਾਂ, ਤੇ ਪਰ ਕਈ ਵਾਰੀ ਕੀ ਹੁੰਦਾ ਹੈ ਕਿ ਰਿਸ਼ਤੇਦਾਰ ਭੈਣ ਭਰਾਵਾਂ ਵਿੱਚ ਕਿਸੇ ਵੇਲੇ ਉਹ ਫੋਟੋ ਆਪਾਂ ਜਦੋਂ ਵਿਖਾਉਂਦੇ ਪਤਾ ਲੱਗ ਜਾਂਦਾ ਹੈਗਾ, ਜਾਂ ਕਈ ਵਾਰੀ ਗਲੀ ਮੁਹੱਲਿਆਂ 'ਚ ਪਤਾ ਲੱਗ ਜਾਂਦਾ ਹੈਗਾ ਕਿ ਇਹ ਇਸ ਤਰ੍ਹਾਂ ਦੇ ਨੇਚਰ ਦੇ ਹੈਗੇ ਆ। ਤੇ ਜੇ ਤੁਹਾਡੇ ਕੋਲ ਬਚਿਆ ਜਾ ਸਕਦਾ ਹੋਵੇ ਨਾ ਤੇ ਬਚ ਲੈਣਾ ਚਾਹੀਦਾ ਹੈਗਾ ਸਾਰੀ ਉਮਰ ਦੇ ਰੋਣੇ ਨਾਲੋਂ।
ਮਗਰ ਜਦੋਂ ਵੀ ਰਿਸ਼ਤਾ ਕਰੋ, ਪੁੱਛ ਗਿੱਛ ਕਰਕੇ ਚੰਗੀ ਤਰ੍ਹਾਂ ਫਿਰ ਰਿਸ਼ਤਾ ਕਰੋ।
ਬਿਲਕੁਲ ਜੀ। ਫਿਰ ਪਤਾ ਕੀ ਗੱਲ ਹੁੰਦਾ, ਜਦੋਂ ਆਪਸ ਵਿੱਚ ਦੋਵੇਂ ਜੀ ਲੜਦੇ ਜੇ ਨਾ, ਤੇ ਨਾਲ ਹੀ ਵਿਚੋਲੇ ਨੂੰ ਗਾਲਾਂ ਪੈਂਦੀ ਜੇ, ਮਰ ਜੇ ਉਹਦਾ ਰਵੇ ਕੱਖ ਨਾ।
ਬੱਚੇ ਨੂੰ ਵੇਖੋ
ਬਾਕੀ ਸਾਰੇ ਨਹੀਂ ਇਹੋ ਜਿਹੇ ਹੁੰਦੇ, ਕੁਛ ਕੁਛ ਹੁੰਦੇ ਆ।
ਵਿਚੋਲ ਵਿਚੋਲਨ ਦਾ ਰਵੇ ਕੱਖ ਨਾ, ਉਹਦਾ ਸਿਆਪਾ ਹੋ ਜੇ, ਉਹ ਵਿਚਾਰਾ ਵਿੱਚ ਐਵੇਂ ਮਾਰਿਆ ਜਾਂਦਾ ਜੇ।
ਹਾਂ, ਵਿਚੋਲਣ ਨੂੰ ਐਵੇਂ ਗਾਲਾਂ ਪਈ ਜਾਂਦੀਆਂ।
ਤੇ ਵਿਚੋਲਣ ਨੂੰ ਪਤਾ ਹੀ ਨਹੀਂ ਹੁੰਦਾ ਵੀ ਹੈ ਕੀ ਇਹ ਗੱਲ ਵਿੱਚ।
ਬੱਚਾ ਨੂੰ ਤਾਂ ਪੈਣਾ ਪਤਾ।
ਉਹਨੂੰ ਤਾਂ ਚਾਹੀਦਾ ਵਾਰ ਨੇ ਵਿਚੋਲਣ ਨੂੰ ਤੇ ਸੂਟ ਵੀ ਮੈਨੂੰ ਇੱਧਰੋਂ ਵੀ ਮਿਲ ਜਾਏ ਤੇ ਮੈਨੂੰ
ਨਹੀਂ ਚਲੋ ਆਪਾਂ
ਹੂੰ
ਇੱਧਰੋਂ ਵੀ ਮਿਲ ਜਾਏ।
ਹੂੰ।
ਪਤਾ ਕੀ ਗੱਲ ਹੁੰਦੀ ਭੈਣ ਜੀ, ਵਿਚੋਲਣਾ ਦਾ ਜਿਹੜਾ ਕੰਮ ਹੁੰਦਾ ਨਾ, ਮੁੰਡੇ ਵਾਲੇ ਕੁੜੀ ਵਾਲੇ ਉਹਨਾਂ ਕੋਲ ਜਾਂਦੇ ਨੇ, ਉਹ ਜਾਂਦੇ ਨੇ, ਜਾ ਕੇ ਉਹ ਗੱਲ ਕਰਦੇ ਨੇ ਕਿ ਸਾਡੀ ਕੁੜੀ ਹੈ ਜਾਂ ਸਾਡਾ ਬੇਟਾ ਹੈ, ਰਿਸ਼ਤਾ ਕਰਵਾਓ।
ਹੂੰ।
ਸਿਰਫ ਉਹਨਾਂ ਦਾ ਇੱਥੋਂ ਤੱਕ ਹੈ, ਕਿਉਂਕਿ ਜੇ ਕਹੀਏ ਨਾ ਕਿ ਫੈਮਿਲੀ ਬੈਕਗ੍ਰਾਉਂਡ ਦਾ ਬੜਾ ਕਿਸੇ ਨੂੰ ਪਤਾ ਹੋਵੇ, ਵਿਚੋਲਣਾ ਨੂੰ ਕੱਖ ਨਹੀਂ ਜੇ ਪਤਾ ਹੁੰਦਾ,
ਸਹੀ ਗੱਲ ਜੇ।
ਬਿਲਕੁਲ ਨਹੀਂ ਪਤਾ।
ਉਹ ਆਪ ਹੀ ਪਤਾ ਕਰਨਾ ਪੈਂਦਾ।
ਉਹ ਆਪ ਹੀ ਪਤਾ, ਉਹ ਸਿਰਫ ਤੁਹਾਨੂੰ ਬੰਦੇ ਟਕਰਾ ਦਿੰਦੇ ਨੇ ਕਿ ਤੁਸੀਂ ਵੇਖ ਲਓ। ਪਰ ਇਹਦੇ ਵਿੱਚ ਚਲੋ ਸਟੋਰੀ ਵਿੱਚ ਵਿਖਾਇਆ ਗਿਆ ਕਿ ਮਾਸੀ ਦੀ ਕੁੜੀ ਸੀ, ਪਰ ਮਾਸੀ ਦੀ ਕੁੜੀ ਗਾਂਹ ਕਿਸੇ ਨੇ ਕਿਸੇ ਨਾ ਕਿਸੇ ਨਾਲ ਰਿਸ਼ਤਾ ਭੇਜਿਆ। ਇਹ ਪੁੱਛਗਿੱਛ ਤੁਹਾਨੂੰ ਆਪ ਹੀ ਕਰਨੀ ਚਾਹੀਦੀ ਹੈ ਜੀ। ਬਾਕੀ ਜੇ ਇਹ ਮੈਸੇਜ ਜਿਹੜਾ ਆਪਾਂ ਟੌਪਿਕ ਲਿਆ ਸੀ ਅੱਜ ਦਾ ਤੁਹਾਨੂੰ ਚੰਗਾ ਲੱਗਾ ਹੋਵੇ ਤੇ ਲਾਈਕ ਸ਼ੇਅਰ ਕਮੈਂਟ ਕਰਿਓ। ਪਤਾ ਨਹੀਂ ਕੀ ਦਿਨ ਵਾਰ ਚੱਲਣ ਡੇ, ਮੈਨੂੰ ਖੁਦ ਨਹੀਂ ਸਮਝ ਹੈਗੀ। ਮੈਨੂੰ ਦੋਵੇਂ ਪਾਸੇ ਵਿਚੋਲਣਾ ਦਾ ਹੀ ਸੀਨ ਮਿਲਣ ਡਿਆ, ਉਧਰ ਤਾਈ ਦਾ ਮਿਲਿਆ ਸੀ ਹੈਨਾ। ਤੇ ਬਾਕੀ ਠੀਕ ਹੈ ਜੀ, thank you so much.
Bye bye.
ਚੱਲ ਕੋਈ ਨਹੀਂ ਧੀਏ, ਉਹ ਫੇਰ ਉਸੇ ਲਈ।
ਫੇਰ ਉਸੇ ਵੇਲੇ ਹੀ, ਹਾਂ
ਚੱਲ ਕੋਈ ਨਹੀਂ ਧੀਏ, ਧੀਆਂ ਵਾਲਿਆਂ ਨੀਵੇਂ ਹੋਣਾ ਹੀ ਪੈਂਦਾ, ਕੀ ਕਰੀਏ।
ਦੁਬਾਰਾ ਕਰੋ।
ਹਾਏ ਹਾਏ, ਖਰੇ ਕਿੱਥੇ ਬੈਠੀ, ਫੋਨ ਹੀ ਨਹੀਂ ਚੁੱਕਦੀ। ਬਸ ਬੈਲ ਹੋਈ ਜਾਂਦੀ, ਖਰੇ ਇੱਧਰ ਉੱਧਰ ਫਿਰਦੀ ਹੋਣੀ ਹੈ। ਜਦੋਂ ਕੰਮ ਦੀ ਗੱਲ ਕਰਨੀ ਹੁੰਦੀ, ਫੋਨ ਹੀ ਨਹੀਂ ਚੁੱਕਣਾ ਇਹਨੇ।
ਅੱਛਾ, ਹੁਣ ਚੁੱਕਣੀ ਪਈ ਹੈ। ਕਿੱਥੇ ਹੀ ਸੀ, ਕਿੱਥੇ ਮਰੀ ਦਾ?
ਲੈ ਕੀ ਕਰਨ ਡੇ?
ਨਹੀਂ, ਮੇਰੀ ਗੱਲ ਸੁਣ ਲੈ ਪਹਿਲਾਂ ਇੱਕ ਮਿੰਟ।
ਉਹ ਬੋਲਦੇ ਆ, ਸੁਣਦੀ ਤਾਂ ਪਈ ਆ, ਬੋਲੋ।
ਮੇਰੀ ਗੱਲ ਸੁਣੋ, ਜੇ ਤੇਰੀ ਭਰਜਾਈ ਦਾ ਫੋਨ ਆਏ ਤਾਂ ਉਹਨੂੰ ਨਾ ਦੱਸੀ ਕਿ ਮੈਂ ਤੈਨੂੰ ਫੋਨ ਕੀਤਾ ਵਾ।
ਅੱਛਾ, ਠੀਕ ਹੈ।
ਆਹੋ, ਉਹਨੂੰ ਨਾ ਪਤਾ ਲੱਗਣਾ ਚਾਹੀਦਾ, ਠੀਕ ਹੈ?
ਨਹੀਂ ਦੱਸਦੀ। ਉਹ ਠੀਕ ਹੈ ਮਾਤਾ, ਨਹੀਂ ਦੱਸਦੀ।
ਹਾਂ, ਠੀਕ ਹੈ।
1 start.
ਬੈਠੀ ਰਹਿ, ਬੈਠੀ ਰਹਿ ਮੂੰਹ ਬਣਾ ਕੇ, ਬਾਹਰ ਨਾ ਨਿਕਲੀ ਕਮਰੇ ਚੋਂ। ਜਦੋਂ ਮੇਰੀ ਧੀ ਦਾ ਨਾਂ ਲੈਂਦਾ, ਉੱਥੇ ਬੂਥਾ ਬਣਾ ਕੇ ਬਹਿ ਜਾਂਦੀ ਹੈ। ਤੇਰੇ ਮਨ 'ਚ ਇਹੀ ਹੁੰਦਾ, ਮੈਂ ਸੱਦਣਾ ਹੀ ਨਹੀਂਗਾ, ਮੈਂ ਕਹਿ ਦਿਆਂਗੀ, ਕਹਿ ਦਿਆਂ। ਇਹ ਕੋਈ ਕਹਿਣਾ ਹੁੰਦਾ ਵਾ? ਨਹੀਂ ਉਹ ਆਂਦੇ, ਤੂੰ ਘਰ ਜਾ ਕੇ ਇੱਕ ਵਾਰੀ ਕਹਿ ਉਹ ਜਾ ਕੇ। ਕੱਲ ਨੂੰ ਤੇਰੇ ਪੇਕੇ।